ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਨਾਨੋਵਾਲ ਖੁਰਦ ਦੇ ਵਿੱਚ ਜਥੇਦਾਰ ਭਾਈ ਰਣਜੀਤ ਸਿੰਘ ਜੀ ਜੋ ਕਿ ਇੱਥੇ ਪਹੁੰਚੇ ਨੇ ਔਰ ਆਪਣੀ ਪਾਰਟੀ ਬਾਰੇ ਅਤੇ ਅਕਾਲ ਤਖਤ ਬਾਰੇ ਖਾਸ ਤੌਰ ਤੇ ਵਿਚਾਰਾਂ ਕਰਨਗੇ। ਸੋ ਕਰਦੇ ਹਾਂ ਗੱਲਬਾਤ ਜਥੇਦਾਰ ਭਾਈ ਰਣਜੀਤ ਸਿੰਘ ਜੀ ਦੇ ਨਾਲ। ਜਥੇਦਾਰ ਸਾਹਿਬ, ਅੱਜ ਪਿੰਡ ਨਾਨੋਵਾਲ ਖੁਰਦ ਵਿਖੇ ਪਹੁੰਚੇ ਹੋ, ਇੱਥੇ ਆਉਣ ਦਾ ਮੇਨ ਮਕਸਦ ਕੀ ਹੈਗਾ, ਅੱਜ ਦਾ ਏਜੰਡਾ ਕੀ ਹੈ?
ਮੇਨ ਮਕਸਦ ਸੰਗਤ ਨੂੰ ਜਾਣਕਾਰੀ ਦੇਣੀ ਕਿ ਸਾਡੀ ਪ੍ਰਬੰਧਕ ਕਮੇਟੀ 'ਚ ਕੀ ਹੋ ਰਿਹਾ, ਸ਼੍ਰੋਮਣੀ ਅਕਾਲੀ ਦਲ ਕਿੱਥੇ ਗਿਆ, ਅਕਾਲ ਤਖਤ ਸਾਹਿਬ ਕਿੱਥੇ ਰਹਿ ਗਿਆ ਤੇ ਆਪਣਾ ਜਿਹੜੇ ਅਕਾਲ ਤਖਤ ਸਾਹਿਬ ਵਰਗੇ ਇੰਸਟੀਚਿਊਟ ਨੇ, ਪੰਜਾਂ ਪਿਆਰਿਆਂ ਦੀ ਮਰਿਆਦਾ ਕਿੱਥੇ ਗਈ ਆ, ਸਾਡੇ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੁਰਗਤੀ ਹੋ ਰਹੀ ਉਹਦੀ, ਤੇ ਸਾਡੇ ਪੰਥ ਦੀਆਂ ਮਰਿਆਦਾ ਨੂੰ ਇਹ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਜਿਹੜਾ 99 ਤੋਂ ਲੈ ਕੇ ajj Tak ਜਿਹੜਾ ਪੈਰਾਂ ਥੱਲੇ ਰੋਂਦਾ ਆ ਰਿਹਾ ਤੇ ਉਹਦੇ ਵਿੱਚੋਂ ਆਪਾਂ ਨਿਕਲਣਾ ਤੇ ਕਿਵੇਂ ਨਿਕਲਣਾ, ਇਹਦੇ ਲਈ ਸੰਗਤ ਨੂੰ ਜਾਣਕਾਰੀ ਦੇਣੀ ਬੜੀ ਜ਼ਰੂਰੀ ਤੇ ਉਹ ਮੈਂ ਸਾਰੇ ਪੰਜਾਬ 'ਚ ਜਾ ਕੇ ਦੇ ਰਿਹਾ। ਤੇ ਅੱਜ ਨਾਨੋਵਾਲ ਪਿੰਡ ਦੇ ਵਿੱਚ ਸਮੂਹ ਸੰਗਤਾਂ ਨੇ ਸੱਦਿਆ ਸੀ ਤੇ ਇੱਥੇ ਉਸੇ ਤਰ੍ਹਾਂ ਆ ਕੇ ਜਾਣਕਾਰੀ ਦਿੱਤੀ ਕਿ ਸਾਡੀ ਕਮੇਟੀ 'ਚ ਕੀ ਹੋ ਰਿਹਾ ਤੇ ਹੋਣਾ ਕੀ ਚਾਹੀਦਾ। ਸਾਡੇ ਗਰੀਬ ਬੱਚੇ ਜਿਹੜੇ ਉਹਨਾਂ ਨੂੰ ਐਜੂਕੇਸ਼ਨ ਮਿਲਣੀ ਚਾਹੀਦੀ ਫ੍ਰੀ, ਜਿਹੜੇ ਵਿਚਾਰੇ ਰੁਲਦੇ ਫਿਰਦੇ ਨੇ, ਗਰੀਬ ਦਾ ਇਲਾਜ ਹੋਣਾ ਚਾਹੀਦਾ, ਯਾਤਰੂ ਨੂੰ ਕਮਰਾ ਮਿਲਣਾ ਚਾਹੀਦਾ। ਸਾਡੇ ਸਿਧਾਂਤ ਜਿਹੜੇ ਨੇ ਉਹਨਾਂ ਨੂੰ ਇਹ ਮਿੱਟੀ 'ਚ ਰੋਲਦੇ ਪਏ ਨੇ, ਅਰਬਾਂ ਰੁਪਈਏ ਦਾ ਸਰਮਾਇਆ ਆਪਣੀ ਰਾਜਨੀਤੀ ਤੇ ਲਾ ਰਹੇ ਨੇ, ਇਹਦੇ ਚੋਂ ਆਪਾਂ ਨੂੰ ਨਿਕਲਣਾ ਚਾਹੀਦਾ, ਆਪਾਂ ਨੂੰ ਚੇਂਜ ਲਿਆਉਣੀ ਚਾਹੀਦੀ।
ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਕਈਆਂ ਵਰਿਆਂ ਤੋਂ ਨਹੀਂ ਪਈਆਂ, ਉਸ ਦੇ ਬਾਰੇ ਕੀ ਟਿੱਪਣੀ ਆਪਣੀ?
ਉਹਦੇ ਬਾਰੇ ਸੈਂਟਰ ਸਰਕਾਰ ਜ਼ਿੰਮੇਵਾਰ ਹੈ ਜਿਹਨੇ ਧੱਕੇ ਨਾਲ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਬਹੁਤ ਵੱਡਾ ਸਰਮਾਇਆ ਖਰਚਣ ਦੀ ਇਜਾਜ਼ਤ ਦਿੱਤੀ ਹੈ।
ਅੱਜ ਪਿੰਡ ਨਾਨੋਵਾਲ ਖੁਰਦ ਤੋਂ ਕੋਈ ਵਿਅਕਤੀ ਨੋਮੀਨੇਟ ਕੀਤਾ, ਕੀ ਨਾਮ ਤੇ ਕੀ ਪੱਧਰ ਤੇ ਉਹਨਾਂ ਨੂੰ ਕੀਤਾ ਹੈ?
ਇੱਥੇ ਅਸੀਂ ਇੱਕ ਟੀਮ ਬਣੀ ਹੈ ਪੂਰੀ ਜ਼ਿਲ੍ਹੇ ਦੀ, ਆਪਣਾ ਰਵੇਲ ਸਿੰਘ ਸਾਹਿਬ ਨਾਨੋਵਾਲ ਜੀ, ਸਾਰੀ ਟੀਮ ਇੱਥੇ ਆਈ ਹੈ ਤਕਰੀਬਨ। ਤੇ ਇੱਕ ਗੁਰਦਾਸਪੁਰ ਜਿਹੜੀ ਗੁਰਦਾਸਪੁਰ ਦਾ ਹਲਕਾ, ਉਹਦੇ ਲਈ ਇੱਥੇ ਜਿਹੜਾ ਨਿਯੁਕਤ ਕੀਤਾ ਅਸੀਂ ਉਹ ਇੰਚਾਰਜ ਉਹ ਜਗਬੀਰ ਸਿੰਘ ਪਾੜਾ।
ਅੱਛਾ ਜੀ। ਸੋ ਨੌਜਵਾਨਾਂ ਦਾ ਕਿਤੇ ਨਾ ਕਿਤੇ ਸਵਾਲ ਹੈ ਕਿ ਸਾਰੀਆਂ ਪਾਰਟੀਆਂ ਆਪੋ ਆਪਣੀ ਥਾਂ ਤੇ ਜ਼ੋਰ ਮਾਰ ਰਹੀਆਂ, ਕਿਉਂਕਿ ਇੱਥੇ ਪੰਥਕ ਇਕੱਤਰਤਾ ਹੋਣੀ ਬੜੀ ਜ਼ਰੂਰੀ ਹੈ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ, ਚਾਹੇ ਬਲਦੇਵ ਸਿੰਘ ਵਡਾਲਾ ਜੀ ਨੇ, ਚਾਹੇ ਆਪ ਜੀ ਹੋ, ਪੰਥਕ ਇਕੱਤਰਤਾ ਸੰਗਤ ਮੰਗਦੀ ਕਿਤੇ ਨਾ ਕਿਤੇ।
ਅਸੀਂ 5-7 ਸਾਲ ਤੋਂ ਲੱਗੇ ਹੋਏ ਆ। ਇੱਕ ਤਾਂ ਅਸੀਂ ਪਾਰਟੀ ਬਣਾਈ ਆ ਪੰਥਕ ਅਕਾਲੀ ਲਹਿਰ, ਜਿਹੜੀ ਨਿਰੋਲ ਧਾਰਮਿਕ ਹੋਊਗੀ। ਅਸੀਂ ਸੋਚਦੇ ਹਾਂ ਕਿ ਜੇ ਅਸੀਂ ਧਰਮ ਦੀ ਹੀ ਸੇਵਾ ਕਰਾਂਗੇ ਤੇ ਸਾਰੇ ਸਿੱਖਾਂ ਦੀ ਵੋਟ ਸਾਨੂੰ ਮਿਲ ਸਕਦੀ ਹੈ, ਵਰਨਾ ਜੇ ਅਸੀਂ ਰਾਜਸੀ ਪਾਰਟੀ ਬਣਾ ਕੇ ਜਾਂ ਰਾਜਸੀ ਪਾਰਟੀਆਂ ਸਮਝੌਤਾ ਕਰਕੇ ਤੁਰਾਂਗੇ ਤਾਂ ਸਾਰੀਆਂ ਪਾਰਟੀਆਂ ਇੱਕ ਦੂਸਰੇ ਦੇ ਸ਼ਰੀਕ ਬਣ ਜਾਂਦੀਆਂ, ਵੋਟਾਂ ਨਹੀਂ ਪੈਂਦੀਆਂ।
ਹੂੰ
ਕਿਉਂਕਿ ਜਿਹੜਾ ਜੇ ਰਾਜਸੀ ਪਾਰਟੀ ਬਣਾ ਕੇ ਜਦੋਂ ਅਸੀਂ ਸੀਐਮ ਦੀ ਸੀਟ ਵੱਲ ਦੇਖਾਂਗੇ ਤਾਂ ਦੂਜੀਆਂ ਪਾਰਟੀਆਂ ਸਾਡੀਆਂ ਦੁਸ਼ਮਣ ਬਣ ਜਾਂਦੀਆਂ।
ਹੂੰ
ਇਸ ਕਰਕੇ ਅਸੀਂ ਪੰਥਕ ਅਕਾਲੀ ਲਹਿਰ ਜਿਹੜੀ ਬਣਾਈ ਆ, ਉਹਦੇ ਲਈ ਦੀ ਰਜਿਸਟ੍ਰੇਸ਼ਨ ਅਸੀਂ ਕਰਾਈ ਆ ਕਿ ਅਸੀਂ ਧਰਮ ਦੀ ਸੇਵਾ ਕਰਾਂਗੇ। ਅਸੀਂ ਪ੍ਰਬੰਧਕ ਕਮੇਟੀ ਵਿੱਚ ਰਾਜਨੀਤਿਕ ਬੰਦੇ ਨੂੰ ਨਾ ਵੜਨ ਦਿਆਂਗੇ, ਨਾ ਆਪ ਰਾਜਨੀਤੀ ਕਰਾਂਗੇ। ਅਸੀਂ ਨਿਰੋਲ ਗੁਰੂ ਘਰ ਦਾ ਸਿਧਾਂਤ, ਗੁਰੂ ਘਰ ਦਾ ਸਰਮਾਇਆ, ਬੱਚਿਆਂ ਦੀ ਐਜੂਕੇਸ਼ਨ, ਗਰੀਬ ਦਾ ਇਲਾਜ, ਯਾਤਰੂਆਂ ਦੇ ਭਲੇ ਲਈ ਲਾਵਾਂਗੇ।
ਆਉਣ ਵਾਲੇ ਸਮੇਂ 'ਚ ਜਿਹੜੀ ਪਿੱਛੇ ਕੀ ਜੇ ਆਪਾਂ ਵੇਖੀਏ ਕਿ ਅੰਮ੍ਰਿਤਪਾਲ ਜੀ ਨੇ ਅਕਾਲੀ ਦਲ ਵਾਰਸ ਅਨੰਦਪੁਰ ਸਾਹਿਬ ਦੇ ਜਿਹੜੀ ਇਹ ਜਥੇਬੰਦੀ ਬਣਾਈ ਆ।
ਮੈਂ ਤੁਹਾਨੂੰ ਦੱਸ ਚੁੱਕਾ ਕਿ ਅਸੀਂ ਕਿਸੇ ਵੀ ਰਾਜਸੀ ਪਾਰਟੀ ਨਾਲ ਸਮਝੌਤਾ ਨਹੀਂ ਕਰਨਾ। ਜਿਹੜੇ ਧਾਰਮਿਕ ਬੰਦੇ ਹੋਣਗੇ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ, ਉਹ ਸਾਡੀ ਪ੍ਰਬੰਧਕ ਕਮੇਟੀ ਤੋਂ ਲੜਨਾ ਚਾਹਣਗੇ, ਜਾਂ ਕਈਆਂ ਹਲਕਿਆਂ 'ਚ ਜਿਹੜੇ ਛੋਟੇ ਛੋਟੀਆਂ ਪਾਰਟੀਆਂ ਨੇ ਜਿੰਨੀਆਂ ਵੀ, ਉਹਨਾਂ ਦੇ ਆਗੂਆਂ ਨੇ ਸਮਝੌਤਾ ਕਰ ਲਿਆ ਕਿ ਸਾਡੇ ਇੱਕ ਆਗੂ ਨੂੰ ਦੇ ਦਿਓ, ਜਿਹੜਾ ਆਗੂ ਉਹ ਦੇਣਗੇ ਅਸੀਂ ਉਹਨੂੰ ਟਿਕਟ ਦੇ ਦਿਆਂਗੇ।
ਧੰਨਵਾਦ। ਹਾਂਜੀ, ਕੀ ਨਾਮ ਆ ਆਪਣਾ ਤੇ ਅੱਜ ਜਿਹੜਾ ਤੁਹਾਨੂੰ ਅਹੁਦਾ ਮਿਲਿਆ ਉਹ ਕਿਹੜੇ ਲੈਵਲ ਦਾ, ਡਿਸਟ੍ਰਿਕਟ ਲੈਵਲ ਦਾ ਮਿਲਿਆ ਜਾਂ ਪੰਜਾਬ ਲੈਵਲ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੂਬੇਦਾਰ ਬਲਕਾਰ ਸਿੰਘ ਆ, ਰਿਟਾਇਰਡ ਆਰਮੀ। ਮੈਂ ਪਹਿਲੇ ਤੋਂ ਹੀ ਇੱਥੇ ਸੇਵਾਦਾਰ ਦੀ ਜ਼ਿੰਮੇਵਾਰ ਆਪਣੇ ਪਿੰਡ ਦੇ ਗੁਰਦੁਆਰੇ ਵਿੱਚ, ਤੇ ਅੱਜ ਮੈਨੂੰ ਪੰਥ ਅਕਾਲੀ ਲਹਿਰ ਦੀ ਇਕਾਈ ਦਾ ਪਿੰਡ ਦਾ ਪ੍ਰਧਾਨ ਚੁਣਿਆ ਗਿਆ। ਇਸ ਤੋਂ ਇਲਾਵਾ ਡਿਸਟ੍ਰਿਕਟ ਲੈਵਲ ਤੇ ਮੀਤ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ।
ਇਹ ਤੁਹਾਨੂੰ ਸਰਬਸੰਮਤੀ ਨਾਲ ਹੀ ਪੂਰੇ ਪਿੰਡ ਨੇ ਚੁਣਿਆ ਅੱਜ ਜਾਂ ਪੂਰੇ ਇਲਾਕੇ ਨੇ?
ਹਾਂਜੀ, ਮੈਨੂੰ ਪਿੰਡ ਦੀ ਇਕਾਈ ਵੱਲੋਂ ਸਰਬਸੰਮਤੀ ਨਾਲ ਚੁਣਿਆ ਗਿਆ ਹੈ ਤੇ ਡਿਸਟ੍ਰਿਕਟ ਲੈਵਲ ਦਾ ਜੋ ਸਾਡੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਆ, ਉਹਨਾਂ ਵੱਲੋਂ ਇਸ ਪਦਵੀ ਦਿੱਤੀ ਗਈ ਹੈ ਜੀ।
ਭਾਈ ਸਾਹਿਬ ਭਾਈ ਰਣਜੀਤ ਸਿੰਘ ਨੂੰ ਅਤੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਆਪਾਂ ਬਹੁਤ ਬਹੁਤ ਸਹਿਯੋਗ ਦੇਵਾਂਗੇ ਤੇ ਜੋ ਸਾਡੇ ਨਰੈਣੂ ਮਹੰਤ ਕਰ ਰਹੇ ਆ ਸਾਡੇ ਗੁਰਦੁਆਰਿਆਂ ਵਿੱਚ, ਉਹਨਾਂ ਤੋਂ ਅਸੀਂ ਉਹਨਾਂ ਨੂੰ ਕਬਜ਼ਾ ਛੁਡਵਾ ਕੇ ਤੇ ਅਸੀਂ ਜਿਹੜਾ ਜੋ ਨਿਰੋਲ ਸਾਡੀ ਜਥੇਬੰਦੀ ਆ ਸਿੱਖ ਗੁਰਦੁਆਰੇ ਸੇਵਾ ਵਾਸਤੇ, ਪੋਲੀਟੀਕਲ ਪਾਰਟੀ ਨਹੀਂ ਹੋਵੇਗੀ ਤੇ ਅਸੀਂ ਪੂਰਾ ਪੂਰਾ ਸਹਿਯੋਗ ਦੇਵਾਂਗੇ ਪਾਰਟੀ ਨੂੰ।
ਦੀ ਸੰਗਤ ਫਤਿਹ ਦਾ ਜਵਾਬ ਗੱਜ ਕੇ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਹੋਏ ਪਤਵੰਤੇ ਸੱਜਣ ਜੋ ਸਾਧ ਸੰਗਤ ਦੇ ਰੂਪ ਵਿੱਚ ਬਿਰਾਜਮਾਨ ਹਨ, ਅੱਜ ਅਸੀਂ ਉਹਨਾਂ ਦੇ ਵਿਚਾਰ ਸੁਣਨੇ ਹਾਂ, ਜਿਨ੍ਹਾਂ ਨੇ ਕੌਮ ਦੀ ਖਾਤਰ ਆਪਣੀ ਜ਼ਿੰਦਗੀ ਦੀ ਵੀ ਬੇਪਰਵਾਹ ਨਾ ਕਰਦੇ ਹੋਏ ਉਹ 78 ਦੇ ਕਤਲੇਆਮ ਜਿਹਦੇ ਵਿੱਚ 13 ਸਿੰਘ ਸ਼ਹੀਦ ਹੋਏ, ਗੁਰਬਚਨਾ ਨਿਰੰਕਾਰੀ, ਜਿਨ੍ਹਾਂ ਨੂੰ ਭਾਈ ਸਾਹਿਬ ਭਾਈ ਰਣਜੀਤ ਸਿੰਘ ਉਹਨਾਂ ਨੇ ਸੋਧਾ ਲਾਇਆ, ਉਹ ਅੱਜ ਸੰਗਤ ਵਿੱਚ ਬਿਰਾਜਮਾਨ ਹਨ। ਤੇ ਮੈਂ ਉਹਨਾਂ ਦੇ ਆਉਣ ਦਾ ਸਭ ਸੰਗਤਾਂ ਵੱਲੋਂ ਜੀ ਆਇਆਂ ਕਹਿੰਦਾ। ਸੰਗਤਾਂ ਨੇ ਸਾਨੂੰ ਸੇਵਾ ਬਖਸ਼ੀ ਹੈ ਤੇ ਅਸੀਂ ਬੜੇ ਤੇ ਮਾਣ ਸਤਿਕਾਰ ਦੇ ਨਾਲ ਸੇਵਾ ਨਿਭਾ ਰਹੇ ਹਾਂ। ਹੁਣ ਜੋ ਵੀ ਡਿਊਟੀ ਸਾਨੂੰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਜਥੇਦਾਰ ਲਾਉਣਗੇ, ਅਸੀਂ ਉਹ ਵੀ ਤਨਦੇਹੀ ਨਾਲ ਨਿਭਾਵਾਂਗੇ। ਜਿਸ ਜਗ੍ਹਾ ਵੀ ਯਾਦ ਕਰਨਗੇ, ਅਸੀਂ ਉਸ ਜਗ੍ਹਾ ਤੇ ਪਹੁੰਚਾਂਗੇ।
ਪਰ ਮੇਰਾ ਵੀ ਮਨ ਵਿੱਚ ਇੱਕੋ ਇੱਕ ਨਿਸ਼ਚਾ ਵਾ ਕਿ ਜੋ ਅੱਜ ਸਾਡੀ ਸਿੱਖ ਕੌਮ ਦੇ ਉੱਤੇ ਵਰਤ ਰਿਹਾ ਭਾਣਾ, ਜੋ ਸਿੱਖ ਕੌਮ ਜਲੀਲ ਹੋ ਰਹੀ ਆ, ਉਹਨੂੰ ਨੱਥ ਪਾਉਣ ਵਾਸਤੇ ਸਾਡੇ ਜਥੇਦਾਰ ਸਾਹਿਬ ਨੇ ਉਪਰਾਲਾ ਕੀਤਾ ਹੈ ਤੇ ਕਿਉਂ ਨਾ ਅਸੀਂ ਉਹਨਾਂ ਦਾ ਸਾਥ ਦਈਏ। ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਹਾਂ ਕਿ ਬਾਦਲਾਂ ਦਾ ਜੋ ਇੰਨੇ ਲੰਬੇ ਚਿਰ ਤੋਂ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਉੱਤੇ ਕਬਜ਼ਾ ਹੈ, ਤੋ ਉਹ ਆਪਣੀਆਂ ਮਨਮਰਜ਼ੀਆਂ ਕਰ ਰਹੇ ਹਨ। ਉਹਨਾਂ ਦੀਆਂ ਮਨਮਰਜ਼ੀਆਂ ਨੂੰ ਹਟਾਉਣ ਵਾਸਤੇ ਕੋਈ ਉਪਰਾਲਾ ਕਰਨਾ ਪਿਆ ਹੈ ਤੇ ਉਹ ਨੇ ਸਾਡੇ ਭਾਈ ਸਾਹਿਬ ਭਾਈ ਰਣਜੀਤ ਸਿੰਘ। ਅਸੀਂ ਸਾਰੀ ਹੀ ਸਿੱਖ ਕੌਮ ਇੱਕ ਏਜੰਡੇ ਥੱਲੇ ਇਕੱਠੇ ਹੋਈਏ।
ਉਹਨਾਂ ਨੇ ਇਤਿਹਾਸ ਵਿੱਚ ਭਾਈ ਜੈਤਾ ਜੀ ਲਿਖਦੇ ਨੇ, ਜਿਹ ਬਿਧ ਪੌਰ ਗੁਰਦਈ ਤਿਹ ਬਿਧ ਤਿਨ ਸਿਉ ਲੀਨ, ਆਪ ਤਿਨ ਕਾ ਚੇਲਾ ਭਇਆ ਇਹੋ ਸਤਿਗੁਰੂ ਕੀਨ। ਜਿਨ੍ਹਾਂ ਪੰਜਾਂ ਪਿਆਰਿਆਂ ਦੇ ਗੁਰੂ ਸਾਹਿਬ ਚੇਲਾ ਬਣੇ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਿਹੜੀ ਸੰਸਥਾ ਨੂੰ ਗੁਰੂ ਸਾਹਿਬ ਨੇ ਆਪ ਮੱਥਾ ਟੇਕ ਕੇ ਗੁਰੂ ਕਿਹਾ, ਗੁਰੂ ਖਾਲਸਾ ਕਿਹਾ। ਸਮਕਾਲੀ ਕਵੀ ਨੇ ਲਿਖਿਆ ਕਿ ਜਦੋਂ ਪੰਜ ਪਿਆਰੇ ਸਾਜੇ, ਵਾਹਿਗੁਰੂ ਇੱਕ ਸੁਖਨ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ। ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨ ਦੂਆ। ਪੰਜਾਂ ਸਿੱਖਾਂ ਨੂੰ ਕਿਹਾ ਸੀ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿ ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਅੱਜ ਜਿਹੜੇ ਸਾਡੇ ਪੰਜ ਪਿਆਰੇ ਅਕਾਲ ਤਖਤ ਤੇ ਬੈਠਦੇ ਨੇ, ਉਹ ਬਾਦਲ ਪਰਿਵਾਰ ਨੂੰ ਆਪਣਾ ਗੁਰੂ ਬਣਾਈ ਬੈਠੇ ਨੇ। ਔਰ ਬਾਦਲ ਪਰਿਵਾਰ ਦੀ ਇੰਨੀ ਹਿੰਮਤ ਕਿ ਉਹ 99 ਚ ਉਹਨੇ ਮੈਨੂੰ ਲਾਇਆ। ਮੈਂ ਇਹਨਾਂ ਦਾ ਤਨਖਾਹਦਾਰ ਮੁਲਾਜ਼ਮ ਨਹੀਂ ਸੀ, ਮੈਂ ਇਹਨਾਂ ਕੋਲ ਗ੍ਰੰਥੀ ਦੀ ਪੋਸਟ ਨਹੀਂ ਸੀ ਲੈ ਕੇ ਬੈਠਾ, ਮੈਂ ਇਹਨਾਂ ਕੋਲ ਕੋਈ ਬਿੱਲ ਨਹੀਂ ਕਦੀ ਲਿਆ, ਕਦੀ ਕਾਰ ਨਹੀਂ ਲਈ, ਕਦੀ ਉਹਦਾ ਤੇਲ ਨਹੀਂ ਲਿਆ। ਮੈਂ ਜਿੰਨੀ ਦੇਰ ਤੱਕ ਮਹਾਰਾਜ ਦੀ ਕਿਰਪਾ ਨਾਲ ਸੇਵਾ ਕੀਤੀ, ਐ ਜਥੇਦਾਰ ਜਿਸ ਤਰ੍ਹਾਂ ਕਰਨੀ ਚਾਹੀਦੀ ਉਸ ਤਰ੍ਹਾਂ ਕੀਤੀ। ਮੈਂ 1400 ਕਰੋੜ ਦੀ ਪ੍ਰਾਪਰਟੀ ਅਕਾਲੀਆਂ ਤੋਂ ਛੁਡਾ ਕੇ ਗੁਰੂ ਘਰ ਨੂੰ ਦਵਾਈ ਦਿੱਲੀ ਦੀ, ਇਹ ਅਕਾਲ ਤਖਤ ਸਾਹਿਬ ਦੀਆਂ ਕਿਰਪਾ ਨਾਲ। ਉਥੋਂ ਇੱਕ ਅਸੀਂ ਗੁਰਮਤਾ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕਿਤੇ ਵੀ ਮੈਰਿਜ ਪੈਲਸ ਜਾਂ ਹੋਟਲ 'ਚ ਨਹੀਂ ਜਾਊਗਾ। ਮੈਂ ਉੱਥੇ ਹੈ ਨਹੀਂ, ਪਰ 25-30 ਸਾਲ, 25-26 ਸਾਲ ਹੋ ਗਏ, ਅੱਜ ਤੱਕ ਉਹ ਗੁਰਮਤਾ ਜਿਹੜਾ ਤੁਸੀਂ ਸਿਰ ਮੱਥੇ ਤੇ ਮੰਨਦੇ ਹੋ। ਅਕਾਲ ਤਖਤ ਦੀਆਂ ਬੜੀਆਂ ਉੱਚੀਆਂ ਰਵਾਇਤਾਂ ਨੇ। ਅਕਾਲ ਤਖਤ ਨੂੰ ਜਦੋਂ ਆਪਣਾ ਤੁਸੀਂ ਸੰਦ ਬਣਾ ਲਓ ਤੇ ਵਰਤੋ, ਉਦੋਂ ਕੌਮ ਦੇ ਪੱਲੇ ਕੁਛ ਨਹੀਂ ਰਹਿੰਦਾ। ਅੱਜ ਤੁਹਾਡੇ ਸਾਹਮਣੇ ਕੁਝ ਦਿਨ ਪਹਿਲਾਂ ਪੰਜਾਂ ਸਿੱਖਾਂ ਨੂੰ, ਪੰਜ ਪਿਆਰਿਆਂ ਨੂੰ, ਜਿਨ੍ਹਾਂ ਨੂੰ ਅਸੀਂ ਪੰਜ ਸਿੰਘ ਸਾਹਿਬ ਕਹਿੰਦੇ ਹਾਂ, ਉਹਨਾਂ ਨੂੰ ਐਗਜ਼ੈਕਟਿਵ ਜਾ ਕੇ ਕਹਿ ਦੇਵੇ ਕਿ ਤੁਸੀਂ ਸਾਡੇ ਮੁਲਾਜ਼ਮ ਹੋ, ਅਸੀਂ ਤੁਹਾਨੂੰ ਕੱਢ ਸਕਦੇ ਹਾਂ, ਤੁਸੀਂ ਇਸ ਤਰ੍ਹਾਂ ਉਸ ਤਰ੍ਹਾਂ ਦੀਆਂ ਪੋਸਟਾਂ ਨਾ ਪਾਇਆ ਕਰੋ। ਉਹ ਪੰਜ ਪਿਆਰੇ ਵਿਚਾਰੇ ਵੇਖਦੇ ਰਹਿ ਗਏ ਸੁਣ ਕੇ, ਨਾ ਉਹਨਾਂ ਦਾ ਕੋਈ ਐਕਸ਼ਨ ਨਾ ਐਕਸ਼ਨ। ਇਹ ਪੰਜ ਪਿਆਰੇ ਦਸਮ ਪਾਤਸ਼ਾਹ ਦੇ ਇਹੋ ਜਿਹੇ ਨਹੀਂ ਸਨ। ਦਸਮ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਦੀ ਤਾਬਿਆ ਕੀਤਾ ਸੀ ਸਾਨੂੰ। ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਪੰਜ ਪਿਆਰੇ ਤੇ ਪੰਜਾਂ ਪਿਆਰਿਆਂ ਦੀ ਪੰਥ ਤੇ ਗ੍ਰੰਥ ਦੀ ਤਾਬਿਆ ਸਾਰੀ ਕੌਮ ਨੂੰ ਕੀਤਾ ਸੀ। ਜਦੋਂ ਨੰਦੇੜ ਦੇ ਵਿੱਚ ਗੁਰੂ ਸਾਹਿਬ ਜੀ ਨੇ ਜੋਤੀ ਜੋਤ ਸਮਾਏ, ਉਸ ਤੋਂ ਪਹਿਲਾਂ ਸਿੱਖਾਂ ਨੇ ਪੁੱਛਿਆ, ਜੀ ਸੱਚੇ ਪਾਤਸ਼ਾਹ, ਪਾਕੀ ਨਾਹੀ ਪਾਕ ਹੁਕਮ ਹੋਏ ਜੋ ਖਾਲਸਾ ਮੱਥਾ ਕਹਾਂ ਟੇਕੇ? ਤੋ ਫਿਰ ਗੁਰੂ ਸਾਹਿਬ ਦਾ ਹੁਕਮ ਸੀ, ਮੈਂ ਖਾਲਸਾ ਅਕਾਲ ਕੋ ਸੌਂਪਾ, ਜੋ ਖਾਲਸੇ ਕੀ ਰਹਿਤ ਵਿਚਾਰੇਗਾ ਤਿਸ ਕਾ ਬੇਲੀ ਹੈ। ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ। ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋਣ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਿਓ, ਉਹ ਚੋਂ ਹੋਣਗੇ। ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਇਹਨਾਂ ਪੰਜਾਂ ਚੋਂ ਕਰਿਓ। ਅੱਜ ਉਹ ਪੰਜ ਜਿਹੜੇ ਨੇ, ਉਹਨਾਂ ਨੂੰ ਹੁਕਮ ਹੁੰਦਾ ਕਿ ਮੇਰੀ ਕੋਠੀ ਆਓ, ਆ ਗਏ, ਆ ਰਾਮ ਰਹੀਮ ਨੂੰ ਕਲੀਨ ਚਿੱਟ ਦਿਓ ਤੇ ਸਾਈਨ ਕਰੋ, ਉਹ ਕਰ ਦਿੰਦੇ ਨੇ। ਇਹ ਤੋਹੀਨ ਹੈ ਪੰਜਾਂ ਪਿਆਰਿਆਂ ਦੀ, ਇਹ ਦਸਮ ਪਾਤਸ਼ਾਹ ਦੀ ਸੋਚ ਦੀ ਤੋਹੀਨ ਹੈ। ਤੁਸੀਂ ਇਹਨਾਂ ਨੂੰ ਪਤਾ ਨਹੀਂ ਕਿਸ ਤਰ੍ਹਾਂ ਲੈਂਦੇ ਹੋ। ਮੈਂ ਤੇ 99 ਤੋਂ ਬਹੁਤ ਬੁਰੀ ਤਰ੍ਹਾਂ, ਜਿਸ ਤਰ੍ਹਾਂ ਆਪਣੇ ਆਪ ਨੂੰ ਜ਼ਖਮੀ ਮਹਿਸੂਸ ਕਰਦਾ। ਮੈਨੂੰ ਇਹ ਰੰਜ ਆ ਕਿ ਇਹੋ ਜਿਹਾ ਬੰਦਾ, ਚਾਰ ਪੈਸੇ ਕੋਲ ਆ ਗਏ, ਇੱਕ ਸੀਐਮ ਦੀ ਸੀਟ ਆ ਗਈ ਤੇ ਦਸਮ ਪਾਤਸ਼ਾਹ ਦੀ ਸੋਚ ਨੂੰ ਪੈਰਾਂ ਥੱਲੇ ਰੋਲਦਾ ਰਿਹਾ। ਦਸਮ ਪਾਤਸ਼ਾਹ ਦੇ ਉਸ ਤਖਤ ਨੂੰ, ਜਿੱਥੇ ਕੰਸੈਪਟ ਗੁਰੂ ਨਾਨਕ ਸਾਹਿਬ ਜੀ ਦਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਕਾਰ ਕੀਤਾ, ਅਕਾਲ ਤਖਤ ਨੂੰ ਚੈਲੰਜ ਕਰੇ। ਅੱਜ ਤੁਸੀਂ ਤੁਹਾਡੀਆਂ ਅੱਖਾਂ ਸਾਹਮਣੇ 99 ਤੋਂ ਲੈ ਕੇ ਅੱਧੀ ਦਰਜਨ ਤੋਂ ਵੱਧ ਜਥੇਦਾਰ ਇਹਨਾਂ ਨੇ ਕਮੀਜ਼ ਦੀ ਤਰ੍ਹਾਂ ਬਦਲੇ ਪਿਓ ਪੁੱਤਾਂ ਨੇ। ਪਰ ਸਾਡੀ ਪੱਲੇ ਕੀ ਆ? ਸਾਡੀ ਕੌਮ ਨੂੰ ਡਰ ਕਿਸ ਦਾ? ਸਾਡੀ ਲੀਡਰਸ਼ਿਪ ਨੂੰ ਡਰ ਕਿਸ ਦਾ? ਜੇ ਮੈਂ ਬਹੁਤ ਵੀਡੀਓ ਦੇ ਵਿੱਚ ਦੱਸ ਚੁੱਕਾ ਕਿ ਸਰੋਵਰ ਦੇ ਵਿੱਚ ਲਾਈਟਾਂ ਲੱਗੀਆਂ, ਜਿਹੜੀਆਂ ਵਾਟਰਪ੍ਰੂਫ ਲਾਈਟਾਂ ਸੁੰਦਰਤਾ ਲਈ, ਉਹ 3 ਕਰੋੜ ਦੀਆਂ ਲੱਗੀਆਂ। 3 ਕਰੋੜ ਦੀਆਂ ਲਾਈਟਾਂ ਲੱਗੀਆਂ ਤੇ 13 ਕਰੋੜ ਦਾ ਬਿੱਲ ਪਿਆ ਉਹਦਾ। ਤੇ ਪਾਇਆ ਉਸ ਸੀਏ ਨੇ ਜਿਹੜਾ 8 ਲੱਖ ਰੁਪਇਆ ਮਹੀਨੇ ਦੀ ਤਨਖਾਹ ਲੈਂਦਾ, ਜਿਹੜਾ ਗੁਰੂ ਘਰ ਤੋਂ ਤਨਖਾਹ ਲੈਂਦਾ 8 ਲੱਖ ਰੁਪਇਆ, ਕੰਮ ਕਰਦਾ ਆਰਬਿਟਸ ਬੱਸਾਂ ਦੇ, ਜਿਹਦਾ ਦਫ਼ਤਰ ਆ ਮੋਹਾਲੀ। ਮੈਂ ਇੱਕ ਦਫਾ ਨਹੀਂ, ਦੋ ਦਫਾ ਨਹੀਂ, ਸੈਂਕੜੇ ਦਫਾ ਕਿਹਾ ਤੇ ਮੈਂ ਇਹ ਵੀ ਕਿਹਾ ਕਿ ਜੇ ਮੈਂ ਗਲਤ ਬੋਲਦਾ ਮੇਰੇ ਤੇ ਕੇਸ ਕਰੋ, ਪਰ ਬੋਲਿਆ ਨਹੀਂ ਕੋਈ।
ਮੈਂ ਹੁਣ ਤੁਹਾਨੂੰ ਇਹੀ ਪੁੱਛਦਾ ਕਿ ਜਿਹੜਾ 3 ਦਾ 13 ਬਣਾ ਕੇ ਗੁਰੂ ਘਰ ਦੀ ਗੋਲਕ ਚੋਂ ਕੱਢ ਲਿਆ ਉਹਨਾਂ ਨੇ, ਉਹਦੇ ਲਈ ਜਵਾਬ ਤਲਬੀ ਕੌਣ ਕਰ ਸਕਦਾ? ਸਾਡੀ ਕਮੇਟੀ 'ਚ ਕੋਈ ਹੈ? ਸੀਏ ਪ੍ਰਕਾਸ਼ ਸਿੰਘ ਬਾਦਲ ਨੇ ਵੜਨ ਨਹੀਂ ਦਿੱਤਾ ਉੱਥੇ, ਸਰਕਾਰੀ ਸੀਏ ਜਿਹੜਾ ਆਡਿਟ ਕਰੇ। ਕਦੀ ਪ੍ਰਬੰਧਕ ਕਮੇਟੀ ਦੇ ਵਿੱਚ ਆਡਿਟ ਨਹੀਂ ਹੋਇਆ, ਨਾ ਵੜਨ ਦਿੱਤਾ ਕੋਈ। ਅਕਾਲ ਤਖਤ ਦੀ ਪਾਵਰ ਨਹੀਂ ਰਹਿਣ ਦਿੱਤੀ, ਪੰਜਾਂ ਪਿਆਰਿਆਂ ਨੂੰ ਨੌਕਰ ਬਣਾ ਲਿਆ ਤੇ ਫਿਰ 12-12 ਕਰੋੜ ਦਾ ਸ਼ਾਮਿਆਨਾ ਲੱਗੂਗਾ ਹੀ। ਸੁਲਤਾਨਪੁਰ ਲੋਧੀ 12 ਕਰੋੜ ਦਾ ਸ਼ਾਮਿਆਨੇ ਦਾ ਬਿੱਲ ਦਿੱਤਾ। ਤੁਸੀਂ ਸਿਆਣੇ ਹੋ, ਸ਼ਾਮਿਆਨਾ ਜਿਹੜਾ 12 ਕਰੋੜ ਤੇ 12 ਕਰੋੜ ਨਾਲ ਤੇ ਸੁਲਤਾਨਪੁਰ ਲੋਧੀ ਤੇ ਲੈਂਟਰ ਪੈ ਜਾਂਦਾ। ਕਿਸੇ ਕਾਰ ਸੇਵਾ ਵਾਲੇ ਨੂੰ 12 ਕਰੋੜ ਦੇ ਦਿਓ ਨਾ, ਤੇ ਕਾਰ ਸੇਵਾ ਵਾਲਾ ਸੰਤ ਮਹਾਤਮਾ ਸਾਰੀ ਸੁਲਤਾਨਪੁਰ ਲੋਧੀ ਤੇ ਲੈਂਟਰ ਪਾ ਦੂ। 12 ਕਰੋੜ ਦਾ ਫੈਸਲਾ ਕੀਤਾ ਕਿ ਗੋਬਿੰਦ ਲੌਂਗੋਵਾਲ ਨੇ ਕਿਹਾ ਸੁਖਬੀਰ ਨੂੰ ਕਿ ਪ੍ਰਧਾਨ ਸਾਹਿਬ, ਇੱਕ ਨੇ 2.5 ਲੱਖ ਰੁਪਇਆ, 2.5 ਕਰੋੜ ਰੁਪਇਆ ਮੰਗਿਆ ਸ਼ਾਮਿਆਨੇ ਦਾ ਵਾਟਰਪ੍ਰੂਫ ਦਾ, ਤੇ ਇੱਕ ਨੇ 2.75 ਕਰੋੜ ਰੁਪਇਆ। ਉਹ ਕਹਿੰਦਾ ਨਹੀਂ, ਇਹ ਅਸੀਂ ਉਹਨੂੰ ਦੇਵਾਂਗੇ ਜਿਹੜਾ ਸਾਡਾ ਰਿਲੇ ਕਰੂਗਾ ਸਿੱਧਾ। ਹੁਣ ਰਿਲੇ ਕੋਈ ਟੈਂਟ ਹਾਊਸ ਤੇ ਕਰ ਨਹੀਂ ਸਕਦਾ। ਰਿਲੇ ਕੀਤਾ ਪੀਟੀਸੀ ਨੇ, ਤੇ ਪੀਟੀਸੀ ਕਿਹਦੀ? ਬਾਦਲ ਦੀ। ਦੇਣ ਵਾਲੇ ਵੀ ਆਪ ਤੇ ਲੈਣ ਵਾਲੇ ਵੀ ਆਪ। 12 ਕਰੋੜ ਤੇ ਲੈ ਗਏ ਸ਼ਾਮਿਆਨੇ ਦਾ ਪੀਟੀਸੀ ਦੇ ਥਰੂ। ਫਿਰ ਉੱਥੇ ਮੀਂਹ ਪੈ ਗਿਆ ਬਹੁਤ ਜ਼ਿਆਦਾ, ਤੁਹਾਨੂੰ ਯਾਦ ਹੋਊਗਾ, ਪਾਣੀ ਖਲੋ ਗਿਆ 1.5-1.5 2-2 ਫੁੱਟ, ਨਾ ਟੈਂਟ ਸਿਟੀ ਬਚੀ ਨਾ ਇਹ ਟੈਂਟ ਬਚਿਆ। ਇਹਦੇ ਵਿੱਚ ਫਿਰ ਇੱਟਾਂ ਦੇ ਚੱਟੇ ਲਾ ਕੇ ਤੇ ਗਾਡਰ ਰੱਖ ਕੇ ਉੱਤੇ ਪਲਾਈਆਂ ਲਾ ਕੇ ਗੱਦੇ ਲਾ ਕੇ ਤੇ 4 ਕਰੋੜ ਦਾ ਬਿੱਲ ਹੋਰ ਪਾਤਾ, 16 ਕਰੋੜ ਰੁਪਈਆ ਕੱਢਿਆ। ਹੁਣ ਇਹ ਪੈਸਾ ਜਿਹੜਾ ਹੈ ਇਹਨੂੰ ਕੋਈ ਰੋਕ ਪਾਊਗਾ ਤੇ ਕੌਣ ਰੋਕ ਪਾਊਗਾ? ਕੋਈ ਹੈ ਤੁਹਾਡੀ ਨਿਗਾਹ 'ਚ? ਸਾਨੂੰ ਪਤਾ ਲੱਗੇ, ਕੌਮ ਨੂੰ ਪਤਾ ਲੱਗੇ ਸਾਡਾ 15 ਅਰਬ ਰੁਪਈਏ ਦਾ ਬਜਟ ਕਿੱਥੇ ਜਾਂਦਾ। ਇੱਥੇ ਵੇਰਕਾ ਡੇਅਰੀ ਤੁਹਾਨੂੰ ਪਤਾ ਹੈ ਕਿ 5-6 ਕਿਲੋਮੀਟਰ ਤੇ ਆ ਹਰਿਮੰਦਰ ਸਾਹਿਬ ਤੋਂ। ਉੱਥੋਂ ਘਿਓ ਨਹੀਂ ਲੈਂਦੇ ਕਿਉਂਕਿ ਉਹ ਸਰਕਾਰੀ ਡੇਅਰੀ ਹੈ। ਸਰਕਾਰੀ ਡੇਅਰੀ ਦੇ ਵਿੱਚੋਂ ਜਿਹੜੀ ਮਲਾਈ ਨਹੀਂ ਮਿਲਦੀ ਖਾਣ ਨੂੰ। ਇੱਕ ਤਾਂ 15 ਕਿਲੋ ਦਾ ਟੀਨ ਹੁੰਦਾ ਤੇ ਉਹ 'ਚ 12 ਕੇਜੀ ਦੀ ਭਰਤੀ ਨਹੀਂ ਉਹ ਦੇ ਸਕਦੇ, 15 ਹੀ ਦੇਣਗੇ ਤੇ 15 ਦਾ ਬਿੱਲ ਦੇਣਗੇ। ਇਹ ਨਹੀਂ ਹੋ ਸਕਦਾ ਕਿ 12 ਕੇਜੀ ਦੇ ਕੇ 15 ਕੇਜੀ ਦਾ ਬਿੱਲ ਦੇ ਦੇਣ ਤੇ 3 ਕੇਜੀ ਦੇ ਪੈਸੇ ਵਾਪਸ ਦੇਣ। ਕੋਈ ਸਰਕਾਰੀ ਡੇਅਰੀ ਉਹ 3 ਕੇਜੀ ਦੇ ਪੈਸੇ ਵਾਪਸ ਕਿਸ ਹਿਸਾਬ 'ਚ ਦੇਣਗੇ? ਇੱਕ ਇਹ ਨਹੀਂ ਹੋ ਸਕਦਾ ਕਿ 10 ਟਰੱਕ ਟੀਨ ਦੇ ਗਏ, ਘਿਓ ਦੇ ਟੀਨ ਗਏ ਨੇ ਤੇ 10 ਦੇ ਪੈਸੇ ਆ ਜਾਣ ਤੇ 5 ਟਰੱਕ ਜਾਣ ਘਿਓ ਦੇ, ਪੰਜਾਂ ਦੇ ਵੈਸੇ ਪੈਸੇ ਆ ਜਾਣ, ਇਹ ਨਹੀਂ ਹੋ ਸਕਦਾ। ਇਸ ਕਰਕੇ ਉਹ 2500 ਕਿਲੋਮੀਟਰ ਦੂਰੋਂ ਪੂਨੇ ਲਾਗੋਂ ਘਿਓ ਮੰਗਵਾਉਂਦੇ।
ਹੁਣ ਤੁਸੀਂ ਦੇਖੋ, ਇੱਥੇ ਲੁਧਿਆਣੇ ਤੱਕ ਜਾਓ ਤੇ ਤੁਹਾਡਾ 250-300 ਰੁਪਇਆ ਟੋਲ ਟੈਕਸ ਲੱਗ ਜਾਂਦਾ ਕਾਰ ਦਾ, ਤੇ 2500 ਕਿਲੋਮੀਟਰ ਤੱਕ ਕਿੰਨੇ ਟੋਲ ਟੈਕਸ ਪੈਂਦੇ ਨੇ, ਟਰੱਕ ਦਾ ਟੋਲ ਟੈਕਸ ਕਿੰਨਾ ਹੁੰਦਾ ਤੁਸੀਂ ਦੇਖ ਲਓ, ਕਿੰਨਾ ਸਸਤਾ ਪੈਂਦਾ ਉਹ। ਪਰ ਜਿਹੜਾ ਉਹ ਆਉਂਦਾ, ਉਹ ਇੱਕ ਤੋਂ ਪਾਲਮੋਲੀਨ ਦਾ ਨਕਲੀ ਘਿਓ ਆਉਂਦਾ ਜਾਂ ਫਿਰ ਉੱਤਰਾਖੰਡ ਤੋਂ ਆਉਂਦਾ। ਕਰਪਸ਼ਨ ਦੇ ਇਹਨਾਂ ਦੇ ਤਰੀਕੇ ਬੜੇ ਨੇ ਤੇ ਮੈਂ ਮਹਿਸੂਸ ਕਰਦਾ ਕਿ ਅਸੀਂ ਠੱਗੇ ਜਾ ਰਹੇ ਹਾਂ। ਸਾਡੀ ਕੌਮ ਨੂੰ ਮਿਲਦਾ ਕੁਛ ਨਹੀਂ, ਸਾਡੇ ਗਰੀਬ ਬੱਚੇ ਰੁਲਦੇ ਜਾ ਰਹੇ ਆ, ਉਹਨਾਂ ਨੂੰ ਐਜੂਕੇਸ਼ਨ ਨਹੀਂ ਮਿਲ ਰਹੀ, ਉਹ ਗਰੀਬੀ ਦੀ ਹਾਲਤ ਦੇ ਵਿੱਚ ਮਜ਼ਦੂਰੀ ਕਰਨ ਲਈ ਮਜਬੂਰ ਹੁੰਦੇ ਨੇ। ਅਸੀਂ 10ਵੀਂ ਪਾਸ ਕਰਕੇ ਜਾਂ ਫੇਲ ਹੁੰਦੇ, ਫੇਲ ਹੋ ਕੇ ਛੱਡਦੇ ਸਕੂਲ ਦੇਖ ਰਹੇ ਹਾਂ ਜ਼ਿਆਦਾਤਰ ਬੱਚਾ, 90-94% ਬੱਚਾ। ਇਹ ਸਾਡੀ ਕੌਮ ਦੀ ਹਾਲਤ ਰਹੀ ਤੇ ਸਾਡੀ ਕੌਮ ਦੇ ਵਿੱਚ ਸਰਦਾਰੀ ਨਹੀਂ ਰਹਿਣੀ। ਸਰਦਾਰੀ ਹੁੰਦੀ ਅਫਸਰੀ, ਜਿਹੜਾ ਅਫਸਰ ਬਣ ਜਾਂਦਾ ਉਹ ਸੇਵਾ ਕਰਦਾ ਤੇ ਉਹਦੀ ਸਰਦਾਰੀ ਹੁੰਦੀ। ਇੱਕ ਤਾਂ ਉਹ ਅੱਜ ਤੁਸੀਂ ਦੇਖੋ, ਅੱਜ ਪ੍ਰਬੰਧਕ ਕਮੇਟੀ ਦੇ ਵਿੱਚੋਂ ਕੋਈ ਬੱਚਾ ਹੈਲਪ ਲੈ ਕੇ ਪੜ੍ਹ ਲਵੇ, ਚੰਗੀ ਪੜ੍ਹਾਈ ਕਰ ਜਾਵੇ, ਉਹ ਸਾਰੀ ਜ਼ਿੰਦਗੀ ਕੇਸ ਨਹੀਂ ਕਤਲ ਕਰੂਗਾ। ਇੱਕ ਉਹ ਸਾਰੀ ਜ਼ਿੰਦਗੀ ਗੁਰੂ ਘਰ ਦੀ ਤਾਰੀਫ ਕਰੂਗਾ, ਗੁਰੂ ਘਰ ਦਾ ਪ੍ਰਚਾਰ ਕਰੂਗਾ ਤੇ ਇੱਕ ਗਰੀਬਾਂ ਦੀ ਸੇਵਾ ਕਰੂਗਾ, ਗੁਰੂ ਘਰ ਦਾ ਬਣ ਕੇ ਰਹੂਗਾ। ਅਸੀਂ ਇਹ ਜਿਹੜਾ ਨਾ ਇਹ ਸਾਰਾ ਕੁਝ ਗਵਾ ਰਹੇ ਹਾਂ। ਇਸ ਕਰਕੇ ਮੇਰੀ ਪੇਨ ਇਹੀ ਹੈ, ਮੇਰਾ ਹੋਰ ਕੋਈ ਸਵਾਰਥ ਨਹੀਂ। ਮੇਰੀ 70 ਸਾਲ ਦੀ ਉਮਰ ਹੋ ਗਈ ਹੈ, 80 ਦਾ ਤੁਸੀਂ ਮੈਨੂੰ ਦੇਖ ਰਹੇ, ਜਦੋਂ ਦਾ ਨਿਰੰਕਾਰੀ ਮਰਡਰ ਕੇਸ ਹੋਇਆ ਉਦੋਂ ਦਾ ਮੈਂ ਇਸ ਫੀਲਡ ਦੇ ਵਿੱਚ ਆ। ਨਾ ਮੇਰਾ ਤੁਸੀਂ ਸਵਾਰਥ ਕਿਤੇ ਦੇਖਿਆ ਤੇ ਨਾ ਦੇਖੋਗੇ। ਮੇਰਾ ਸਵਾਰਥ ਇੰਨਾ ਕਿਹਾ ਕਿ ਸਾਡੀ ਕੌਮ ਦੇ ਵਿੱਚ ਤਿੰਨ ਸੰਸਥਾਵਾਂ ਸਨ, ਅਕਾਲ ਤਖਤ ਸਾਹਿਬ, ਅਕਾਲੀ ਦਲ ਅਕਾਲ ਤਖਤ ਤੋਂ ਬਣਿਆ ਤੇ ਪ੍ਰਬੰਧਕ ਕਮੇਟੀ। ਅੱਜ ਇਹ ਤਿੰਨੇ ਕਿੱਥੇ ਨੇ? ਇਹਨਾਂ ਚੋਂ ਸਾਨੂੰ ਕੀ ਹਾਸਲ ਹੋ ਰਿਹਾ ਸਾਡੀ ਕੌਮ ਨੂੰ? ਇਹਨਾਂ ਦੀ ਅੱਜ ਅਹਿਮੀਅਤ ਕੀ ਹੈ? ਇਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। 99 ਦੇ ਵਿੱਚ ਤੇ ਬਹੁਤ ਵੱਡਾ ਜਦੋਂ ਉਹਦੇ ਕੋਲ ਰੁਤਬਾ ਸੀਗਾ, ਉਹਨੇ ਆਪਣੀ ਰੀਝ ਲਾ ਲਈ ਹੰਕਾਰ ਦਿਖਾ ਕੇ ਬਾਦਲ ਨੇ। ਪਰ ਅੱਜ ਬਾਦਲ ਤੇ ਉਹਦਾ ਪਰਿਵਾਰ ਦੱਸਿਓ, ਉਹਨਾਂ ਦਾ ਪਰਿਵਾਰ ਕਿੱਥੇ ਆ? ਅੱਜ ਅਕਾਲੀ ਦਲ ਕਿੱਥੇ ਆ? ਅੱਜ ਪ੍ਰਬੰਧਕ ਕਮੇਟੀ ਕਿੱਥੇ, ਉਹਦਾ ਪ੍ਰਧਾਨ ਕਿੱਥੇ ਆ, ਉਹਨਾਂ ਦੇ ਫੈਸਲੇ ਕਿੱਥੇ ਨੇ? ਅੱਜ ਅਕਾਲ ਤਖਤ ਦੀ ਰੁਤਬਾ ਕਿੱਥੇ ਹੈਗਾ? ਅਕਾਲ ਤਖਤ ਦਾ ਰੁਤਬਾ ਕਿੱਥੇ ਆ? ਅਕਾਲ ਤਖਤ ਤੇ ਐਪਲੀਕੇਸ਼ਨ ਗਈ ਕਿ ਪ੍ਰਕਾਸ਼ ਸਿੰਘ ਬਾਦਲ ਦੇ ਪੁੱਤ ਨੂੰ ਸਜ਼ਾ ਦਿਓ, ਇਹਨੇ ਕੌਮ ਨਾਲ ਧਰੋਹ ਕੀਤਾ। ਆ ਤੁਹਾਡੇ ਗੁਰਦਾਸਪੁਰ ਦੇ ਵਿੱਚ ਇੱਕ 22 ਸਾਲ ਦਾ ਬੱਚਾ ਮਾਰਿਆ ਗਿਆ, ਜਸਪਾਲ ਸਿੰਘ, ਜਿਹੜਾ ਤਿੰਨਾਂ ਜਾਂ ਚਾਰ ਭੈਣਾਂ ਦਾ ਇੱਕੋ ਭਰਾ ਸੀ। ਜਦੋਂ ਮਾਰਿਆ ਗਿਆ ਤੇ ਉਹਨੂੰ ਅਲੱਗ ਕਰਕੇ ਗਲੀ 'ਚ ਭਜਾ ਕੇ ਪੁਲਿਸ ਨੇ ਮਾਰਿਆ।
ਜਿਹਨੇ ਗੋਲੀ ਮਾਰੀ ਉਹਨੂੰ ਤਰੱਕੀ ਮਿਲੀ ਹੈ, ਉਹ ਤੇ ਕੇਸ ਨਹੀਂ ਬਣਿਆ ਰਾਜ ਬਾਦਲ ਦਾ। ਕੀ ਇਹ ਪੰਥ ਦੀ ਸੇਵਾ? ਅਕਾਲ ਤਖਤ ਤੋਂ ਤੇ ਇਹ ਪੁੱਛਣਾ ਸੀਗਾ ਕਿ ਇਹ ਤੇਰੀ ਸੇਵਾ ਤੇਰੀ ਸੀਐਮ ਦੇ ਹੁੰਦਿਆਂ ਹੋਈ ਆ ਤੇ ਤੂੰ ਦੱਸ ਕਿਹਦੀ ਸੇਵਾ ਕੀਤੀ ਹੈ? ਪਰ ਉਹ ਲਿਚ ਗੜਿਚੀਆਂ ਕਰਕੇ ਜੋ ਕੁਛ ਵੀ ਉਹਨਾਂ ਨੇ ਕੀਤਾ ਉਹ ਤੁਹਾਡੇ ਸਾਹਮਣੇ ਅੱਜ ਅਸੀਂ ਦੇਖ ਰਹੇ ਹਾਂ। ਇੱਕ ਤਾਂ ਉਹਨੂੰ ਬਰਛਾ ਫੜਾ ਕੇ ਬਿਠਾਤਾ ਕੁਰਸੀ ਤੇ, ਫਿਰ ਜਦੋਂ ਉਹਦੀ ਉਹ ਸੇਵਾ ਪੂਰੀ ਹੋ ਗਈ ਬਰਛਾ ਫੜ ਕੇ ਬੈਠਣ ਦੀ, ਤੇ ਉਹਦਾ ਜਿਹੜਾ ਸਾਰਾ ਗੁਰਮਤਾ ਕੀਤਾ ਉਹਦੇ ਵਿੱਚ ਸੀਗਾ ਕਿ ਇੰਨੀ ਤਰੀਕ ਤੱਕ ਤੁਸੀਂ ਵੋਟਾਂ ਬਣਾਉਣੀਆਂ, 5-7 ਮੈਂਬਰੀ ਕਮੇਟੀ, ਉਹ ਅਜੇ ਤੱਕ ਨਹੀਂ ਬਣੀਆਂ ਤੇ ਇਹਨੂੰ 5 ਦਿਨਾਂ ਬਾਅਦ ਕਹਿਤਾ ਪ੍ਰਸ਼ਾਦ ਕਰਾ ਦੇ ਘਰ ਨੂੰ ਜਾ। ਉਹ ਜਿਹਨੂੰ ਤੇ ਤੁਸੀਂ ਸਜ਼ਾ ਦੇਣ ਲਈ ਬੁਲਾਇਆ ਉਹ ਤੇ ਘਰ ਚਲੇ ਗਿਆ ਤੇ ਸਜ਼ਾ ਉਹ ਤੁਹਾਨੂੰ ਦੇ ਗਿਆ, ਸਾਰੇ ਗ੍ਰੰਥੀ ਕੱਢ ਕੇ ਬਾਹਰ ਸੁੱਟ ਗਿਆ। ਅਕਾਲ ਤਖਤ ਦੇ ਪੱਲੇ ਕੀ ਰਿਹਾ? ਪੰਜ ਪ੍ਰਧਾਨੀ ਮਰਿਆਦਾ ਦੇ ਪੱਲੇ ਕੀ ਰਿਹਾ? ਇੱਕ ਸਾਡੇ 'ਚ ਕਮੀ ਆ, ਸਾਡੇ ਜਿਹੜੇ ਗ੍ਰੰਥੀ ਸਾਹਿਬ ਨੇ ਉਹ ਇਹ ਨਹੀਂ ਦੇਖਦੇ ਕਿ ਪੰਜਾਂ ਪਿਆਰਿਆਂ ਦੀ ਰੀਤ ਆ, ਪੰਜਾਂ ਪਿਆਰਿਆਂ ਦੀ ਮਰਿਆਦਾ, ਜਿਹੜੇ ਪੰਥ ਵਿੱਚੋਂ ਪੰਜ ਹੀ ਪ੍ਰਗਟ ਹੋਏ ਸੀ, ਸੀਸ ਲੈ ਕੇ ਆਏ। ਜਿਹੜੇ ਗ੍ਰੰਥੀ ਅੱਜ ਹਜ਼ਾਰਾਂ ਦੇ ਹਿਸਾਬ ਨਾਲ ਨੇ ਜਿਹੜੇ ਪ੍ਰਬੰਧਕ ਕਮੇਟੀ 'ਚ ਨੇ। ਇਹ ਕੀ ਕਰਦੇ ਆ ਕਿ ਇੱਕ ਗ੍ਰੰਥੀ ਨੂੰ ਐਕਟਿੰਗ ਜਥੇਦਾਰ ਬਣਾ ਲੈਂਦੇ ਆ। ਰਹਿੰਦਾ ਉਹ ਗ੍ਰੰਥੀ ਆ ਤੇ ਉਹਨੂੰ ਐਕਟਿੰਗ ਜਥੇਦਾਰ ਦਾ ਚਾਰਜ ਦੇ ਕੇ ਤੇ ਜਦੋਂ ਕੋਈ ਫੈਸਲਾ ਕਰਨਾ 4 ਗ੍ਰੰਥੀ ਹੋਰ ਬਿਠਾ ਦਿੰਦੇ ਨੇ। ਸਾਨੂੰ ਉਹਨਾਂ ਬਾਰੇ ਕੋਈ ਗਿਆਨ ਨਹੀਂ ਹੁੰਦਾ, ਪਰ ਜਦੋਂ ਉਹਨਾਂ ਦੇ ਨਾਲ ਦੁਰਵਿਵਹਾਰ ਹੁੰਦਾ ਉਦੋਂ ਸਾਨੂੰ ਤਕਲੀਫ ਹੁੰਦੀ ਕਿ ਪੰਜ ਪਿਆਰਿਆਂ ਦਾ ਅਪਮਾਨ ਹੈ। ਤੇ ਫਿਰ ਉਹ ਜਦੋਂ ਸੰਗਤ ਦਾ ਜ਼ੋਰ ਪਿਆ ਕਿ ਤੁਸੀਂ ਇਹ ਕਿਉਂ ਕਰ ਰਹੇ ਹੋ, ਤੇ ਫਿਰ ਉਹਨਾਂ ਨੂੰ ਕਹਿਣਾ ਪਿਆ ਕਿ ਤੁਸੀਂ ਸਾਡੇ ਮੁਲਾਜ਼ਮ ਹੋ, ਅਸੀਂ ਤੁਹਾਨੂੰ ਕੱਢ ਸਕਦੇ ਹਾਂ। ਇਹ ਸਾਡੀਆਂ ਰਵਾਇਤਾਂ ਨਹੀਂ, ਸਾਡੀਆਂ ਰਵਾਇਤਾਂ ਜਿਹੜੇ ਪੰਜ ਸਿੰਘ ਨੇ ਜਿਹੜੇ ਦਸਮ ਪਾਤਸ਼ਾਹ ਦਾ ਸਰੀਰ ਖਵਾਉਂਦੇ ਨੇ, ਉਹ ਤਨਖਾਹਦਾਰ ਮੁਲਾਜ਼ਮ ਨਹੀਂ ਹੋ ਸਕਦੇ, ਉਹ ਨੌਕਰ ਨਹੀਂ ਹੋ ਸਕਦੇ ਕਿਸੇ ਦੇ। ਉਹ ਦਸਮ ਪਾਤਸ਼ਾਹ ਦਾ ਸਰੀਰ ਜਿਹੜਾ ਖਵਾਉਂਦੇ ਨੇ, ਜਿਹਨੂੰ ਅਸੀਂ ਜਿਨ੍ਹਾਂ ਤੋਂ ਅੰਮ੍ਰਿਤ ਦੀ ਦਾਤ ਲੈ ਕੇ ਸਿੱਖ ਬਣਦੇ ਆ, ਸਿੰਘ ਬਣਦੇ ਆ, ਉਹ ਪੰਜ ਪਿਆਰੇ ਸਾਡੇ ਸਾਹਮਣੇ ਗੁਰੂ ਦਾ ਰੁਤਬਾ ਰੱਖਦੇ, ਪੰਥ ਤੇ ਗ੍ਰੰਥ ਦਾ। ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬਿਆ ਪੰਜ ਸਿੰਘ ਗੁਰੂ ਅਕਾਲ ਪੁਰਖ ਸੱਜੇ ਰੋਜ਼ ਦੋਹਰੇ ਚ ਬੋਲਦੇ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਈ ਦਇਆ ਸਿੰਘ ਜੀ ਲਿਖਦੇ ਨੇ ਕਿ ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟਿਓ ਪੰਥ ਮਹਾਨ, ਗ੍ਰੰਥ ਪੰਥ ਗੁਰਮਾਨੀਏ ਤਾਰੇ ਸਗਲ ਗੁਰਾਂ। ਇਹ ਰੁਤਬਾ ਸੀ ਪੰਜਾਂ ਪਿਆਰਿਆਂ ਦਾ ਜਿਹੜਾ ਅੱਜ ਮਿੱਟੀ 'ਚ ਮਿਲਿਆ ਪਿਆ, ਤੇ ਮਿੱਟੀ ਉਹ ਸਾਡੀਆਂ ਅੱਖਾਂ ਸਾਹਮਣੇ ਜੋ ਕੁਝ ਕਰ ਰਹੇ ਨੇ ਉਹ ਤੁਸੀਂ ਦੇਖ ਸਕਦੇ ਹੋ। ਸੋ ਇਹ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਅਸੀਂ ਜੋ ਕੁਝ ਵੀ ਇਹ ਦੇਖ ਰਹੇ ਆ ਜੋ ਕੋਈ ਇਹਨੂੰ ਚੇਂਜ ਕਰੀਏ। ਚੇਂਜ ਹੋ ਸਕਦਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਜੇ ਤੁਸੀਂ ਸਹਿਯੋਗ ਦਿਓਗੇ ਤੇ ਹੋ ਜਾਊਗਾ। ਅਸੀਂ ਇਸ ਸੰਸਥਾ ਨੂੰ ਬਚਾ ਲਈਏ ਤੇ ਸਾਰੀਆਂ ਸੰਸਥਾਵਾਂ ਬਚ ਜਾਣਗੀਆਂ। ਇਹਦੇ ਵਿੱਚ ਗੁਰਮੁਖਤਾਈ ਨਾਲ ਇੱਕ ਤਾਂ ਜਿਹੜਾ ਪੰਥ ਤੇ ਗ੍ਰੰਥ ਦਾ ਸਿਧਾਂਤ ਤੇ ਸੁਤੰਤਰ ਹੋਵੇ ਅਕਾਲ ਤਖਤ ਸਾਹਿਬ ਤੇ, ਅਕਾਲ ਤਖਤ ਸਾਹਿਬ ਦੇ ਉੱਤੇ ਸੁਸ਼ੋਭਿਤ ਹੋਵੇ ਤੇ ਉਹ ਕਿਸੇ ਦਾ ਦੇਣਦਾਰ ਨਾ ਹੋਵੇ, ਕਿਸੇ ਸੀਐਮ ਤੇ ਜਾਂ ਪੀਐਮ ਦਾ ਉਹਨੂੰ ਡਰ ਨਾ ਹੋਵੇ, ਫਿਰ ਇਹ ਸਾਡੀਆਂ ਸੰਸਥਾਵਾਂ ਚੱਲ ਸਕਦੀਆਂ। ਇੱਕ ਜਿਹੜਾ ਘੱਟੋ ਘੱਟ ਜਿਹੜਾ ਪ੍ਰਧਾਨ ਆ ਸਾਡਾ, ਉਹ ਇਮਾਨਦਾਰ ਹੋਵੇ। ਅਸੀਂ ਦੇਖਿਆ ਡਾਕਟਰ ਇੰਦਰਜੀਤ ਸਿੰਘ ਜੀ ਚੇਅਰਮੈਨ ਹੋਏ ਨੇ ਪੰਜਾਬ ਐਂਡ ਸਿੰਧ ਬੈਂਕ ਦੇ। ਉਹਨਾਂ ਨੇ ਬੈਂਕ ਬਣਾ ਕੇ ਤੁਹਾਡੇ ਤੋਂ ਪੈਸਾ ਲਿਆ, ਤੁਹਾਨੂੰ ਵਿਆਜ ਦਿੱਤਾ, ਜਿੱਥੇ ਗਾਂਹ ਦਿੱਤਾ ਉੱਥੋਂ ਵਿਆਜ ਲਿਆ ਤੇ ਏਡੀ ਵੱਡੀ ਬੈਂਕ ਖੜੀ ਕੀਤੀ। ਅੱਜ ਉਹ ਇੰਟਰਨੈਸ਼ਨਲ ਬੈਂਕ ਬਣੀ ਹੈ ਤੇ ਸਰਕਾਰੀ ਹੋ ਚੁੱਕੀ ਹੈ, ਸਰਕਾਰ ਨੇ ਉਹਨੂੰ ਕਬਜ਼ੇ 'ਚ ਲੈ ਲਿਆ। ਪਰ ਤੁਸੀਂ ਦੇਖੋ ਉਸ ਸਿੱਖ ਨੇ ਜਿਹੋ ਜਿਹੀ ਬੈਂਕ ਬਣਾਈ, ਅੱਜ ਵੀ ਅਸੀਂ ਪੰਜਾਬ ਸਿੰਧ ਬੈਂਕ ਜਦੋਂ ਜਾਂਦੇ ਸਾਨੂੰ ਲੱਗਦਾ ਸੀ ਆਪਣੀ ਬੈਂਕ 'ਚ ਆ ਗਏ। ਉਹ ਜਿਹੜੀ ਬੈਂਕ ਆ, ਉਸ ਬੈਂਕ ਦੇ ਵਿੱਚ 18,000 ਸਿੱਖਾਂ ਨੂੰ ਭਰਤੀ ਦਿੱਤੀ ਹੈ ਡਾਕਟਰ ਇੰਦਰਜੀਤ ਸਿੰਘ ਨੇ। 18,000 ਕੇਸਾਂ ਦਾੜ੍ਹੀ ਵਾਲੇ ਸਿੱਖ ਭਰਤੀ ਕਰਕੇ ਤੇ ਉਹ ਰੋਜੀ ਰੋਟੀ 'ਚ ਲਾਏ ਤੇ ਨਾਲ ਉਹ ਸਿੰਘ ਬਣੇ। ਅਸੀਂ ਅੱਜ ਉਹਨਾਂ ਨੂੰ ਰਿਟਾਇਰ ਹੁੰਦਿਆਂ ਨੂੰ ਵੀ ਦੇਖਦੇ। ਇਹ ਸੀਗੀ ਕਮਾਈ ਕਿ ਇੱਕ ਤੇ ਇੱਥੇ ਤੇ ਅਰਬਾਂ ਰੁਪਈਆ।